ਪਾਸੇ ਪਬਿਕ ਕਮਲ ਕੌਰ ਕਤਲ ਮਾਮਲਾ ਠੰਡਾ ਹੁੰਦਾ ਹੋਇਆ ਨਜ਼ਰ ਨਹੀਂ ਆ ਰਿਹਾ ਪਰ ਦੂਜੇ ਪਾਸੇ ਅੱਜ ਪਟਿਆਲਾ ਦੀ ਪੁਲਿਸ ਦੇ ਵੱਲੋਂ ਵੱਡੇ ਗੈਂਗਸਟਰਾਂ ਨੂੰ ਕਾਬੂ ਕਰ ਲਿਆ ਜੋ ਕਿ ਲੌਰੈਂਸ ਬਿਸ਼ਨੋਈ ਦੇ ਨਾਲ ਸਬੰਧਤ ਨੇ ਤਾਂ ਲੌਰੈਂਸ ਬਿਸ਼ਨੋਈ ਦੇ ਨਾਲ ਸਬੰਧਤ ਇਹਨਾਂ ਗੈਂਗਸਟਰਾਂ ਨੂੰ ਨੱਥ ਕਿਵੇਂ ਪਾਈਆ ਕਿਵੇਂ ਸਾਰਾ ਪਲਾਨ ਬਣਾਇਆ ਸੀ ਪੁਲਿਸ ਦੇ ਵੱਲੋਂ ਆਖਰ ਇਹਨਾਂ ਗੈਂਗਸਟਰਾਂ ਦਾ ਨੈਟਵਰਕ ਕਿੱਥੇ ਤੱਕ ਆ ਕਿਹੜੇ ਕਿਹੜੇ ਜਿਹੜੇ ਨੇ ਵਾਰਦਾਤਾਂ ਨੂੰ ਅੰਜਾਮ ਦੇਣ ਦੀ ਫਰਾਕ ਦੇ ਵਿੱਚ ਸੀ ਕਿਹੜੀਆਂ ਵਾਰਦਾਤਾਂ ਨੂੰ ਅੰਜਾਮ ਦੇ ਚੁੱਕੇ ਨੇ ਤਾਂ ਕੌਣ ਨੇ ਕਿੱਥੋਂ ਦੇ ਰਹਿਣ ਵਾਲੇ ਆ ਪੂਰੀ ਗੱਲਬਾਤ ਐਸਐਸਪੀ ਪਟਿਆਲਾ ਵਰਨੁਸ਼ਰਮਾ ਦੇ ਵੱਲੋਂ ਸਾਂਝੀ ਕੀਤੀ ਗਈ ਆ ਸਾਡੇ ਸਹਿਯੋਗੀ ਅੰਗਰੇਜ਼ ਸਿੰਘ ਦੇ ਵੱਲੋਂ ਗੱਲਬਾਤ ਕੀਤੀ ਜੀ ਸਰ ਜੀ ਸਰ ਮਾਨਯੋਗ ਸੀਐਮ ਪੰਜਾਬ ਤੇ ਮਾਨਯੋਗ ਡੀਜੀਪੀ ਪੰਜਾਬ ਅਤੇ ਡੀਆਈਜੀ ਪਟਿਆਲਾ ਰੇਂਜ ਦੇ ਦਿਸ਼ਾ ਨਿਰਦੇਸ਼ ਏਟ ਪਟਿਆਲਾ ਪੁਲਿਸ ਲਗਾਤਾਰ ਕ੍ਰਿਮਨਲਸ ਅਤੇ ਗੈਂਗਸਟਰਸ ਦੇ ਖਿਲਾਫ ਬੜੀ ਸਰਗਰਮੀ ਨਾਲ ਕਾਰਵਾਈ ਕਰਦੀ ਰਹਿੰਦੀ ਉਸੇ ਲੜੀ ਚ ਸਾਨੂੰ ਬਹੁਤ ਵੱਡੀ ਕਾਮਯਾਬੀ ਉਦੋਂ ਮਿਲੀ ਜਦੋਂ ਐਸਪੀ ਸਿਟੀ ਬਲਵਿੰਦਰ ਚੀਮਾ ਜੀ ਐਸਪੀ ਪੀਬੀਆਈ ਮੈਡਮ ਸੁਰਨਜੀਤ ਡੀਐਸਪੀ ਰੂਰਲ ਪਟਿਆਲਾ ਗੁਰਪ੍ਰਤਾਪ ਜੀ ਤੇ ਐਸਐਚਓ ਸਦਰ ਪਟਿਆਲਾ ਅਮਰਿਤਪੀਰ ਸਿੰਘ ਦੀ ਟੀਮ ਨੇ ਇੱਕ ਗੈਂਗ ਨੂੰ ਬਸਟ ਕਰਦੇ ਹੋਏ ਇਹਦੇ ਚ 7 ਪਿਸਟਲਸ ਤੇ ਮੈਗਜ਼ੀਨਸ ਤੇ ਜਿੰਦਾ ਰੋਂਦ ਅਸੀਂ ਰਿਕਵਰ ਕੀਤੇ ਬੇਸਿਕਲੀ 78 ਨੰਬਰ ਮੁਕੱਦਮਾ ਸਦਰ ਪਟਿਆਲੇ ਦਾ ਜਿੱਥੇ ਦਲਵਿੰਦਰ ਸਿੰਘ ਨਾਮ ਦੇ ਇੱਕ ਸ਼ਖਸ 'ਚ ਉਹਦੇ ਉੱਪਰ ਜੇਲ੍ਹ ਤੋਂ ਬੈਠੇ ਇੱਕ ਜਾਨਲੇਵਾ ਹਮਲਾ ਆਰਕੈਸਟ੍ਰੇਟ ਕਰਾਇਆ ਗਿਆ ਕਾਫੀ ਬੇਰਹਿਮੀ ਨਾਲ ਜਾਨੋਂ ਮਾਰਨ ਦੀ ਨੀਅਤ ਨਾਲ ਉਹਦੀ ਕੁੱਟਮਾਰ ਕੀਤੀ ਗਈ ਜਦੋਂ ਮੁਕੱਦਮਾ ਦਰਜ ਕਰਕੇ ਅਸੀਂ ਇਨਵੈਸਟੀਗੇਸ਼ਨ ਕੀਤੀ ਤੇ ਤੇਜਵਿੰਦਰ ਸਿੰਘ ਔਰ ਫੌਜੀ ਜਿਹੜਾ ਕਿ ਆਲਰੇਡੀ ਪਿੰਡਾ ਮਰਡਰ ਕੇਸ ਜਿਹੜਾ ਕਿ ਇੱਕ ਸੈਂਸੇਸ਼ਨਲ ਮਰਡਰ ਕੇਸ ਹੋਇਆ ਸੀ ਯੂਨੀਵਰਸਿਟੀ ਦੇ ਸਾਹਮਣੇ ਉਹਦੇ ਚ ਜੇਲ੍ਹ ਚ ਬੰਦ ਸੀਗਾ ਫਰੋਸਪੁਰ ਜੇਲ੍ਹ ਤੋਂ ਇਹਨੂੰ ਪ੍ਰੋਡਕਸ਼ਨ ਵਾਰੰਟ ਤੇ ਲਿਆ ਕੇ ਦੇ ਸਕਾਈ ਨਾਲ ਇਹਦੇ ਨਾਲ ਪੁੱਛਗਿੱਛ ਕੀਤੀ ਗਈ ਤੇ ਇਹਨੇ ਆਪਣੇ ਕਬੂਲਨਾਮੇ ਚ ਦੱਸਿਆ ਕਿ ਜਿਹੜਾ ਇਹ ਦਿਲਵਿੰਦਰ ਸਿੰਘ ਹੈਗਾ ਇਹ ਉਸ ਮੁਕਦਮੇ ਦਾ ਪਿੰਡਾ ਮਰਡਰ ਕੇਸ ਦਾ ਆਈ ਵਿਟਨੈਸ ਵੀ ਹੈਗਾ ਤੇ ਬੇਸਿਕਲੀ ਮਨਸ਼ਾ ਤੇ ਇਹਨਾਂ ਦੀ ਦਿਲਵਿੰਦਰ ਸਿੰਘ ਨੂੰ ਕਤਲ ਕਰਨ ਦੀ ਸੀਗੀ ਤੇ ਹੋਰ ਵੀ ਇਹਨਾਂ ਨੇ ਤਿੰਨ ਚਾਰ ਵੱਡੀ ਵਾਰਦਾਤਾਂ ਨੂੰ ਅੰਜਾਮ ਦੇਣਾ ਸੀ ਤੇ ਕਤਲ ਦੀ ਵਾਰਦਾਤਾਂ ਨੂੰ ਅੰਜਾਮ ਦੇਣਾ ਸੀ ਇਹ ਜਿਹੜੇ ਚਾਰ ਦੋਸ਼ੀ ਜਿਨ੍ਹਾਂ ਨੇ ਇਹ ਫੌਜੀ ਦੇ ਇਸ਼ਾਰੇ ਤੇ ਕੰਮ ਕੀਤਾ ਉਹਨਾਂ ਚੋਂ ਦੋ ਮੇਰਠੀਪੀ ਦੇ ਰਹਿਣ ਵਾਲੇ ਆ ਜਿਨ੍ਹਾਂ ਦਾ ਨਾਮ ਵਿਪੁੱਲ ਅਤੇ ਰਾਹੁਲ ਹੈਗਾ ਇੱਕ ਸਿਆਲੂ ਪਿੰਡ ਦਾ ਇੱਥੇ ਘਨੌਰ ਏਰੀਆ ਦਾ ਮੁੰਡਾ ਆ ਤੇ ਇੱਕ ਜਿਹੜਾ ਸੁਖਜਨ ਸਿੰਘ ਸਿਆਲੂਪਿੰਡ ਦਾ ਹੈਗਾ ਤੇ ਤੇਜਿੰਦਰ ਸਿੰਘ ਫੌਜੀ ਜਿਹੜਾ ਦੌਨ ਕਲਾਂ ਦਾ ਹੈਗਾ ਚਾਰੇ ਦੇ ਚ ਅਕਿਊਜ਼ਡ ਅਰੈਸਟ ਕੀਤੇ ਬੇਸਿਕਲੀ ਕੰਟਰੈਕਟ ਕਿਲਰਸ ਨੇ ਜਿਹੜੇ ਕਿ ਲੋਕਾਂ ਦੀ ਸੁਪਾਰੀ ਚੁੱਕ ਕੇ ਤੇ ਪ੍ਰੀਪਲਾਨਡ ਮਰਡਰਸ ਕਰਦੇ ਆ ਇਹ ਚਾਰੇ ਦੋਸ਼ੀਆਂ ਤੇ ਪਹਿਲਾਂ ਵੀ ਵੱਖ-ਵੱਖ سنگੀਨ ਧਾਮਾਂ ਦੇ ਮੁਕਦਮੇ ਦਰਜ ਜਿਵੇਂ ਕਿ ਫੌਜੀ ਦੇ ਉੱਪਰ ਅਠ ਮੁਕਦਮੇ ਇਰਾਦਾ ਕਤਲ ਦੇ ਆਮ ਐਕਟ ਵਗੈਰਾ ਦੇ ਦਰਜ ਨੇ ਤੇ ਜਿਹੜੇ ਮੇਰਟ ਤੋਂ ਅਸੀਂ ਦੋਸ਼ੀ ਫੜੇ ਆ ਉਹਨਾਂ ਦੇ ਉੱਪਰ ਵੀ ਮੇਰਠ ਤੇ ਯੂਪੀ ਚ ਇਰਾਦਾ ਕਤਲ ਵਗੈਰਾ ਦੇ ਮੁਕਦਮੇ ਦਰਜ ਨੇ ਤੇ ਇੱਥੇ ਮੈਂ ਦੱਸਣਾ ਚਾਹਾਂਗਾ ਕਿ 7 ਵੈਪਨਸ ਦੀ ਰਿਕਵਰੀ ਹੋਈ ਹੈ ਤੇ ਰਿਕਵਰੀ ਦੇ ਨਾਲ-ਨਾਲ ਜਿਹੜਾ ਕੋਈ ਇਹਨਾਂ ਨੇ ਵੱਡੀ ਕਿਸੇ ਵਾਰਦਾਤਾਂ ਨੂੰ ਅੱਗੇ ਪਟਿਆਲੇ ਏਰੀਆ ਚ ਕਤਲ ਦੀ ਵਾਰਦਾਤਾਂ ਨੂੰ ਅੰਜਾਮ ਦੇਣਾ ਸੀ ਉਹਨੂੰ ਵੀ ਟਾਲਿਆ ਜਾ ਸਕਿਆ ਅਜੇ ਇਸ ਮੁਕਦਮੇ ਦੀ ਤਫ਼ਤੀਸ਼ ਜਿਹੜੀ ਆ ਆਨਗoing ਹੈਗੀ ਹੈ ਤੇ ਸਾਨੂੰ ਉਮੀਦ ਆ ਕਿ ਇਹ ਹੋਰ ਵੀ ਅਸੀਂ ਇਹਦੇ ਚ ਦੋਸ਼ੀ ਵੀ ਅਰੈਸਟ ਕਰਾਂਗੇ ਤੇ ਸਾਨੂੰ ਵੈਪਨਸ ਦੀ ਵੀ ਹੋਰ ਰਿਕਵਰੀ ਹੋਣ ਦੀ ਜਿਹੜੀ ਇਹਦੇ ਚ ਉਮੀਦ ਹੈਗੀ ਤੇ ਡੂੰਗਾ ਇਹ ਨਾਲ ਪੁਛਕਿਸ਼ਾਂ ਤੋਂ ਜਾਰੀ ਹੈਗੀ ਸਰ ਕਿਸੇ ਏਜੰਸੀ ਵਗੈਰਾ ਨਾਲ ਇਹਦਾ ਫੈਸਲਾ ਦੇਖੋ ਜੀ ਇਹਨਾਂ ਦਾ ਜਿਹੜਾ ਇਹ ਫੌਜੀ ਹੈ ਇਹਦਾ ਲੋਰੈਂਸ ਬਿਸ਼ਨੋਈ ਨਾਲ ਜੇਲ੍ਹ ਦੇ ਅੰਦਰ ਬੈਠੇ ਤੇ ਉੱਪਰ ਜੇਲ੍ਹ 'ਚ ਮੋਬਾਈਲ ਵਰਤਣ ਦੇ ਵੀ ਚਾਰ ਮੁਕਦਮੇ ਦਰਜ ਨੇ ਤੇ ਜੇਲ੍ਹ ਦੇ ਅੰਦਰ ਬਹਿ ਕੇ ਦੋਨ ਕਲਾਂ ਵਾਲਾ ਫੌਜੀ ਜਿਹੜਾ ਉਹ ਲੋਰੈਂਸ ਬਿਸ਼ਨੋਈ ਦੇ ਸਿੱਧੇ ਟੱਚ ਹੈਗਾ ਹੈ ਤੇ ਕਿਤੇ ਨਾ ਕਿਤੇ ਸਿੱਧੇ ਤਾਰ ਜਿਹੜੇ ਲੋਰੈਂਸ ਬਿਸ਼ਨੋਈ ਗੈਂਗ ਨਾਲ ਜੁੜਦੇ ਹੈ ਟਾਈਅਪਸ ਕਿਸੇ ਕਿ ਨਾ ਦੇ ਦਿਓ ਕਿਵੇਂ ਅੰਦਰ ਟਾਈਅਪਸ ਕੋਸ਼ਿਸ਼ ਦੇਖੋ ਜੀ ਜਿਵੇਂ ਮੈਂ ਪਹਿਲਾਂ ਦੱਸਿਆ ਕਿ ਜੇਲ ਤੋਂ ਮੋਬਾਈਲ ਫੋਨ ਰਿਕਵਰ ਹੋਏ ਆ ਚਾਰ ਮੁਕਦਮੇ ਦਰਜ ਨੇ ਉਹਨਾਂ ਮੋਬਾਈਲਸ ਨੂੰ ਵੀ ਅਸੀਂ ਫੋਰੈਂਸਿਕ ਜਾਂਚ ਉਹਨਾਂ ਦੀ ਕਰਾ ਰਹੇ ਹਾਂ ਤੇ ਲਾਰੈਂਸ ਬਿਸ਼ਨੋਈ ਨਾਲੇ ਦਾ 1 ਟੂ 1 ਟੱਚ ਆ ਗਿਆ ਹੈ ਇਹਨੇ ਅੱਗੇ ਵੀ ਕਈ ਵੱਡੀ ਵਾਰਦਾਤਾਂ ਨੂੰ ਅੰਜਾਮ ਦੇਣਾ ਸੀ ਜਿਨ੍ਹਾਂ ਨੂੰ ਪੁਲਸ ਦੀ ਮਸਤੈਦੀ ਨਾਲ ਟਾਲਿਆ ਜਾ ਸਕਦਾ। ਲੱਗਦਾ ਇੱਕ ਨੈਕਸਸ ਹੈਗਾ ਸਰ ਇਹ ਹਾਂਜੀ ਇਹ ਵੱਡਾ ਨੈਕਸਸ ਹੈ ਜੀ ਇਹਨੂੰ ਅੱਗੇ ਵੀ ਅਸੀਂ ਹੋਰ ਉਜਾਗਰ ਕਰ ਰਹੇ ਹਾਂ ਅਜੇ ਇਨਵੈਸਟੀਗੇਸ਼ਨ ongoing ਹੈ। ਯਾਪ ਉਸ ਦੇ ਜੁਬੇ ਬਾਰੇ ਕੁਝ ਜਾਣਕਾਰੀ ਹੈ ਕਿ ਕਿਸ ਤਰ੍ਹਾਂ ਹਾਂਜੀ ਇਹ ਵੈਪਨਸ ਜੀ ਇਹਨਾਂ ਨੇ ਮੇਰਠ ਤੋਂ ਮੰਗਾਈ ਸੀ ਉੱਤਰ ਪ੍ਰਦੇਸ਼ ਤੋਂ ਤੇ ਬੈਕਵਰਡ ਲਿੰਕੇਜ ਕਰਦੇ ਹੋਏ ਜਿੱਥੇ ਕੋਈ ਇਹਨਾਂ ਦਾ ਮੈਨੂਫੈਕਚਰਿੰਗ ਯੂਨਿਟ ਵੀ ਹੈਗਾ ਸੀ ਉੱਥੇ ਤੱਕ ਵੀ ਜਾਵਾਂ। ਇਹ ਸਾਰੇ ਲੋਕਲ ਮੇਡ ਵੀ ਹੈ। ਹਾਂਜੀ ਲੋਕਲ ਮੀਡੀਆ ਕੋਈ ਵਹੀਕਲ ਵਗੈਰਾ ਵੀ ਰਿਕਵਰ ਹੋਇਆ ਜਦੋਂ ਵਾਰਦਾਤ ਸੀ ਕਰਨਗੇ ਵਹੀਕਲ ਇੱਕ ਵਹੀਕਲ ਰਿਕਵਰ ਹੋਇਆ ਜੀ ਇੱਕ ਵਹੀਕਲ ਹੋਰ ਰਿਕਵਰ ਹੋਣ ਦੀ ਹੈ ਸਰ ਇਹ ਲਾਰੈਂਸ ਬਿਸ਼ਨੋਈ ਦਾ ਇੱਕਦਾਂ ਲਿੰਕੇਜ ਕਿਉਂਕਿ ਤੁਸੀਂ ਸੁਣਿਆ ਜਿੱਥੇ ਐਸਐਸਪੀ ਵਰਨ ਸ਼ਰਮਾ ਦੇ ਵੱਲੋਂ ਇਹਨਾਂ ਗੈਂਗਸਟਰਾਂ ਦੇ ਬਾਰੇ ਜਾਣਕਾਰੀ ਸਾਂਝੀ ਕੀਤੀ ਗਈ ਆ ਜਿਨ੍ਹਾਂ ਦੇ ਤਾਲੁਕ ਗੈਂਗਸਟਰ ਲਾਰੈਂਸ ਬਿਸ਼ਨੋਈ ਦੇ ਨਾਲ ਨੇ ਪਰ ਦੂਜੇ ਪਾਸੇ ਚੇਤਾਵਨੀ ਵੀ ਦੇ ਦਿੱਤੀ ਆ ਕਿ ਜੇਕਰ ਕੋਈ ਪੰਜਾਬ ਦੇ ਵਿੱਚ ਖਾਸ ਕਰਕੇ ਪਟਿਆਲਾ ਦੇ ਵਿੱਚ ਅਜਿਹੀ ਮਨਸ਼ਾ ਦੇ ਨਾਲ ਆਉਂਦਾ ਕਿ ਮਾਹੌਲ ਖਰਾਬ ਕਰਨਾ ਸ਼ਾਂਤੀ ਭੰਗ ਕਰਨੀ ਆ ਕੋਈ ਵਾਰਦਾਤ ਨੂੰ ਅੰਜਾਮ ਦੇਣਾ ਤਾਂ ਫਿਰ ਸੋਚ ਸਮਝ ਕੇ ਆਇਓ ਕਿਉਂਕਿ ਅਸੀਂ ਛੱਡਣ ਵਾਲੇ ਨਹੀਂ ਆ ਸਭ ਫੜੇ ਜਾਣਗੇ ਤਾਂ ਪੰਜਾਬ ਦੀ ਪੁਲਿਸ ਉਹ ਐਕਟਿਵ ਨਜ਼ਰ ਆ ਰਹੀ ਐ ਐਕਸ਼ਨ ਮੋਡ ਦੇ ਵਿੱਚ ਨਜ਼ਰ ਆ ਰਹੀ ਆ ਖਾਸ ਕਰਕੇ ਪਟਿਆਲਾ ਦੀ ਪੁਲਿਸ ਇਹਨਾਂ ਗੈਂਗਸਟਰਾਂ ਨੂੰ ਚੋਰ ਚੱਕਿਆਂ ਨੂੰ ਜੋ ਆਪਣੇ ਮਨਸੂਬਿਆਂ ਦੇ ਵਿੱਚ ਕੰਮ ਆ